ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਬਧੇਸਾ, ਤਹਿਸੀਲ ਇਹਨੂੰ ਧੂਰੀ ਪੈ ਜਾਂਦੀ ਆ ਤੇ ਜ਼ਿਲ੍ਹਾ ਇਹਨੂੰ ਸੰਗਰੂਰ ਪੈ ਜਾਂਦਾ। ਜਿਹੜੇ ਘਰੋਂ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਬਾਈ ਹੁਣਾਂ ਦਾ ਕੋਈ ਵਪਾਰ ਦਾ ਕੰਮ ਨਹੀਂ। ਜਿਵੇਂ ਆਪਣੇ ਘਰੇ ਲੋੜ ਪੂਰੀ ਕਰਨ ਵਾਸਤੇ ਪਸ਼ੂ ਰੱਖੇ ਹੋਏ ਆ, ਤੁਸੀਂ ਦੇਖ ਸਕਦੇ ਹੋ ਉੱਦਾਂ ਪਸ਼ੂ ਰੱਖੇ ਹੋਏ ਆ। ਜਿਹੜੀ ਡੇਟ ਨੂੰ ਅੱਜ ਵੀਡੀਓ ਬਣਾ ਰਹੇ ਆ, 7 ਤਰੀਕ 9ਵਾਂ ਮਹੀਨਾ 2025। ਸਾਹਮਣੇ ਜਿਹੜੀ ਤੁਸੀਂ ਮੱਝ ਦੇਖਦੇ ਹੋ, ਬਾਈ ਹੁਣਾਂ ਦੀ ਵਿਕਾਊ ਕੀਤੀ ਹੋਈ ਆਗੀ। ਇਹਨੂੰ ਢਾਂਗ ਤਲਵਾਰੀ ਬੋਲਦੇ ਆ, ਜਿਹਦਾ ਇੱਕ ਸਿੰਗ ਉੱਪਰ ਨੂੰ ਤੇ ਇੱਕ ਥੱਲੇ ਨੂੰ ਹੁੰਦਾਗਾ। ਤਿਆਰੀ ਬਾਈ ਹੁਣਾਂ ਦੀ ਦੇਖੋ ਬਹੁਤ ਸੋਹਣੀ ਕੀਤੀ ਹੋਈ ਆਗੀ, ਸਾਂਭ ਸੰਭਾਲ ਵਧੀਆ ਕੀਤੀ ਹੋਈ ਆ। ਬਾਈ ਹੁਣਾਂ ਦਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਤੇ ਆਹ ਮੱਝ ਦੀ ਤੁਹਾਨੂੰ ਡਿਟੇਲ ਲੈ ਕੇ ਦਵਾਂਗੇ ਸਾਰੀ। ਤਾਂ ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਜੇ ਇਦਾਂ ਹੀ ਕਿਸੇ ਵੀਰ ਨੇ ਵੀਡੀਓ ਕਰਵਾਉਣੀ ਆ ਤਾਂ ਆਪਣਾ YouTube, Facebook ਤੇ ਨੰਬਰ ਚੱਲੀ ਜਾਂਦਾਗਾ, ਉਹ ਤੁਸੀਂ ਵੀਡੀਓ ਕਰਵਾ ਸਕਦੇ ਹੋ। ਤੇ ਆਜੋ ਆਪਾਂ ਤੁਹਾਨੂੰ ਮੱਝ ਦੀ ਡਿਟੇਲ ਦੱਸ ਦਿਆਂਗੇ। ਬਾਈ ਥੋੜਾ ਜਿਹਾ ਸੰਗਦਾਗਾ, ਉਹ ਕਹਿੰਦਾ ਬਾਈ ਤੁਸੀਂ ਦੱਸ ਦੀਂ, ਇਸ ਕਰਕੇ ਬਾਈ ਆਪੇ ਹੀ ਦੱਸਦੇ ਆ, ਕੋਈ ਇਦਾਂ ਨਾ ਸਮਝੇ ਵਪਾਰੀ ਆ। ਤੇ ਬਾਈ ਦੇ ਘਰ ਦੇ ਪਸ਼ੂ ਰੱਖੇ ਹੋਏ ਆ। ਪਹਿਲੇ ਸੂਏ ਨੇ ਬਾਈ ਕਹਿੰਦਾ 12 ਤੇ 13 ਲੀਟਰ ਦੁੱਧ ਦਿੱਤਾਗਾ, ਹੁਣ ਦੂਜੇ ਸੂਏ ਨੇ ਸੂਣਾਗਾ। ਤੇ ਦਿਨ ਤਕਰੀਬਨ ਇਹਦੇ ਸਾਰੇ ਪੂਰੇ ਹੋ ਚੁੱਕੇ ਆ, ਇੱਕ ਅੱਧਾ ਦਿਨ ਲਊਗੀ। ਤੁਹਾਨੂੰ ਪਤਾ ਵੀ ਮੌਸਮ ਥੋੜਾ ਜਿਹਾ ਖਰਾਬ ਚੱਲਦਾਗਾ, ਪਸ਼ੂ ਕਈ ਵਾਰ ਘੱਟ ਵੱਧ ਦਿਨ ਲੈ ਜਾਂਦਾ ਹੁੰਦਾਗਾ। ਤੇ ਦਿਨ ਇਹਦੇ ਪੂਰੇ ਹੋ ਚੁੱਕੇ ਨੇ ਤੇ ਆਪ ਵੀ ਇਹ ਚੰਗੇ ਸੀਮਨ ਦੀ ਆ। ਤੇ ਬਾਈ ਹੁਣੀ ਸਟਰਾ ਥੋੜਾ, ਤੁਹਾਨੂੰ ਪਤਾ ਵੀ ਜਦੋਂ ਨਾਰਮਲ ਘਰ ਦੇ ਵਿੱਚੋਂ ਆਪਾਂ ਵੀਡੀਓ ਕਰਦੇ ਆ ਨਾ, ਕਈ ਵਾਰ ਅਣਜਾਣ ਬੰਦੇ ਹੁੰਦੇ ਆ, ਨਹੀਂ ਸਾਂਭਿਆ ਜਾਂਦਾ। ਤੇ ਆਪ ਵੀ ਇਹ ਚੰਗੇ ਸੀਮਨ ਦੀ ਆ ਤੇ ਜਿਹੜਾ ਇਹਦੇ ਅੱਗੇ ਸੀਮਨ ਲਵਾਇਆ ਹੋਇਆ, ਉਹ ਵੀ ਸਰਕਾਰੀ ਸੀਮਨ ਦਾ ਗਾ। ਤੁਸੀਂ ਥਣ ਹਵਾਨੇ ਦੇਖ ਸਕਦੇ ਹੋ, ਤਿਆਰੀ ਬਹੁਤ ਸੋਹਣੀ ਹੈਗੀ ਤੇ ਥੋੜੀ ਜਿਹੀ ਡਰਦੀ ਆ ਗਈ। ਤੇ ਤੁਹਾਨੂੰ ਪਤਾ ਵੀ ਜਦੋਂ ਉੱਪਰਾ ਬੰਦਾ ਆ ਜਾਂਦਾ, ਥੋੜਾ ਜਿਹਾ ਪਸ਼ੂ ਡਰ ਜਾਂਦਾਗਾ। ਤੇ ਤੁਹਾਨੂੰ ਖੋਲ ਕੇ ਦਿਖਾਉਣੇ ਆਗੇ ਤੇ ਤੁਹਾਨੂੰ ਡਿਟੇਲ ਬਾਕੀ ਸਾਰੀ ਲੈ ਕੇ ਦੇਤੀ ਆ। ਤੇ ਜਿਹੜਾ ਰੇਟ ਹੋਊਗਾ ਬਾਈ ਹੁਣ ਕਹਿੰਦੇ ਫੋਨ ਤੇ ਕਰਾਂਗੇ ਤੇ ਨੰਬਰ ਸਕਰੀਨ ਦੇ ਉੱਪਰ ਚੱਲੀ ਜਾਂਦਾਗਾ, ਤੁਸੀਂ ਕਾਲ ਕਰਕੇ ਬਾਈ ਹੁਣਾਂ ਨਾਲ ਰਾਬਤਾ ਕਰ ਸਕਦੇ ਹੋ। ਜੇ ਕਿਸੇ ਨੂੰ ਪਸੰਦ ਆਉਂਦੀ ਆ, ਆਪਣੀ ਤਸੱਲੀ ਕਰਕੇ ਤੁਸੀਂ ਇਹ ਨਗ ਖਰੀਦ ਸਕਦੇ ਹੋ। ਆਜੋ ਹੁਣ ਤੁਹਾਨੂੰ ਆਪਾਂ ਖੋਲ ਕੇ ਦਿਖਾਉਣੇ ਆ, ਕੇਰਾਂ ਚੱਲਦੀ ਫਿਰਦੀ ਮੱਝ ਨੂੰ ਚੈੱਕ ਕਰ ਲਿਓ। ਲਓ ਵੀ ਕਿਸਾਨ ਵੀਰੋ, ਕੇਰਾਂ ਮੱਝ ਤੁਰਦੀ ਤੁਸੀਂ ਦੇਖ ਲਿਓ, ਅੰਦਾਜ਼ਾ ਤੁਸੀਂ ਲਾਉਣਾ, ਤਸੱਲੀ ਤੁਸੀਂ ਕਰਨੀ ਆ। ਘਰੇ ਆ ਕੇ ਵੀਰ ਦੇ ਤਸੱਲੀ ਕਰਕੇ ਫਿਰ ਤੁਸੀਂ ਇਹ ਮੱਝ ਨੂੰ ਖਰੀਦ ਸਕਦੇ ਹੋ। ਤੇ ਤੁਰਦੀ ਨੂੰ ਕੇਰਾਂ ਇੱਕ ਵਾਰੀ ਚੈੱਕ ਕਰ ਲਓ। ਥਣ ਹਵਾਨੇ ਦੀ ਬਹੁਤ ਸੋਹਣੀ ਆ ਗਈ, ਲੇਵਾ ਲੂਵਾ ਬਹੁਤ ਸੋਹਣਾ ਤਿਆਰ ਕੀਤਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਥੋੜੀ ਜਿਹੀ ਡਰਦੀ ਆ ਮੱਝ, ਤੁਹਾਨੂੰ ਪਤਾ ਵੀ ਜਦੋਂ ਬਾਹਰਲਾ ਕੋਈ ਬੰਦਾ ਆ ਜਾਂਦਾ, ਕਈ ਵਾਰ ਪਸ਼ੂ ਡਰ ਜਾਂਦਾਗਾ। ਦੇਖੋ ਕਿ ਗੇੜਾ ਹੋਰ ਦਵਾ ਦਿਓ ਜੀ। ਤੇ ਥਣਾਂ ਦੀ ਸਪੇਸ ਸਪੂਸ ਤੁਸੀਂ ਦੇਖ ਸਕਦੇ ਹੋ, ਥਣਾਂ 'ਚ ਵਿੱਥੀ ਬਹੁਤ ਸੋਹਣੀ ਆ, ਮੋਟਾ ਥਣ ਲੱਗਿਆ, ਮੁੱਠੀ ਦੀ ਚਵਾਈ ਵਾਲਾ ਥਣ ਆਗਾ। ਤੇ ਸਾਂਭ ਸੰਭਾਲ ਬਾਈ ਉਹਨਾਂ ਦੀ ਬਹੁਤ ਸੋਹਣੀ ਕੀਤੀ ਹੋਈ ਹੈਗੀ। ਤਿਆਰੀ 'ਚ ਪੂਰੀ ਆ ਗਈ, ਦਿਨ ਇਹਦੇ ਪੂਰੇ ਹੋਏ ਹੋਏ ਨੇ ਤੇ ਇੱਕ ਅੱਧਾ ਦਿਨ ਹੀ ਲਊਗੀ ਬਾਈ ਹੁਣੀ ਕਹਿੰਦੇ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਨੰਬਰ ਸਕਰੀਨ ਤੇ ਆ, ਤਸੱਲੀ ਕਰਕੇ ਤੁਸੀਂ ਇਹ ਨਗ ਨੂੰ ਖਰੀਦ ਸਕਦੇ ਹੋ। ਬੰਨ੍ਹ ਲਓ ਜੀ।
ਇੱਕ।